ਬਿਜ਼ਨਸ ਦੇ ਵਿੱਚ ਭਾਜੀ ਇੱਕ ਗੱਲ ਹੈ, ਗੂਗਲ ਰਿਵਿਊ ਬਹੁਤ ਮੈਟਰ ਕਰਦੇ ਆ।
ਬਿਲਕੁਲ ਕਰਦੇ ਜੀ।
ਹਨਾ, ਤੇ ਤੁਸੀਂ ਕਿੰਨੇ ਕੁ ਜ਼ਿਆਦਾ ਹੈਪੀ ਹੋ ਆਪਣੇ ਗੂਗਲ ਰਿਵਿਊ ਤੋਂ? ਤੇ ਆਪਣੇ ਜਿਹੜੇ ਪੰਜਾਬੀ ਆ, ਮੈਨੂੰ ਇੱਕ ਗੱਲ ਦੱਸੋ, ਉਹ ਚੰਗਾ ਕਮੈਂਟ ਕਰਨ ਨਾ ਕਰਨ, ਪਰ ਤੁਹਾਡੇ ਤੋਂ ਕੋਈ ਇੱਕ ਛੋਟੀ ਜਿਹੀ ਵੀ ਗਲਤੀ ਹੋ ਗਈ ਤਾਂ ਇੱਕ ਸਟਾਰ ਤੁਹਾਨੂੰ ਇੱਕ ਮਿੰਟ 'ਚ ਦੇ ਜਾਣਗੇ।
ਮਿਲਦੇ ਨੇ।
ਕੁਝ ਕਹਿਣਾ ਚਾਹੁੰਦੇ ਹੋ ਆਪਣੇ ਪੰਜਾਬੀ ਭਾਈਆਂ ਨੂੰ?
ਮਿਲਦੇ ਨੇ। ਦੇਖੋ ਜਨਾਬ, ਇਸ ਤਰ੍ਹਾਂ ਹਰ ਬਿਜ਼ਨਸਮੈਨ ਦੀ ਕੋਸ਼ਿਸ਼ ਹੁੰਦੀ ਕਿ ਕਸਟਮਰ ਆਇਆ, ਬੈਸਟ ਤੋਂ ਬੈਸਟ ਕਰੇ।
ਹਾਂ।
ਬਾਕੀ ਇਹ ਹੈ ਕਿ ਮੈਂ ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੰਦਾ।
ਹਾਂ।
ਟੌਪ ਅਪ ਦੁਬਾਰਾ ਕਰਾਉਣਾ ਹੈ, ਸਮਾਨ ਲੈਣਾ, ਪਿਆਜ਼ ਲੈਣਾ, ਕੁਝ ਲੈਣਾ, ਅਨੀਅਨ ਲਓ, ਬਾਕੀ ਨਾਰਾਜ਼ ਨਹੀਂ ਹੋਣਾ ਮੇਰੇ ਕੋਲ।
ਬਸ ਵੀ ਜਿੱਥੇ ਫੂਡ 'ਚ ਕਮੀ ਰਹਿ ਗਈ, ਤੁਸੀਂ ਆਪਣੀ ਜ਼ੁਬਾਨ ਨਾਲ ਪੂਰੀ ਕਰ ਲੈਂਦੇ ਹੋ।
ਤੇ ਬਾਕੀ ਹਾਂਜੀ, ਜ਼ੁਬਾਨ ਉਹ ਜੋ- ਜ਼ੁਬਾਨ ਦੇ ਮੈਂ ਖੱਟੇ ਖਾ ਰਿਹਾ ਜੀ ਬਸ, ਕਿਉਂਕਿ ਪਰਮਾਤਮਾ ਨੇ ਮੈਨੂੰ ਇਹ ਬਖਸ਼ੀ, ਕਿਉਂਕਿ ਮੇਰੇ ਪੇਸ਼ੈਂਸ ਬਹੁਤ ਹੈ।
ਹਾਂ। ਹਾਂ।
ਕੋਈ ਨੁਕਸਾਨ ਹੋ ਵੀ ਗਿਆ ਨਾ, ਨਹੀਂ ਵੀ ਗਿਆ, ਕੋਈ ਗੱਲ ਨਹੀਂ, ਪਰਮਾਤਮਾ ਕਿੱਥੋਂ ਹੋਰ ਪੂਰਾ ਕਰ ਦਿੰਦਾ।
ਹਾਂ। ਬਿਲਕੁਲ। ਮੈਂ ਨਾ ਇੱਥੇ ਇੱਕ ਛੋਟੀ ਜਿਹੀ ਗੱਲ ਦੋਸਤੋ ਤੁਹਾਨੂੰ ਕਹਿਣਾ ਚਾਹਨਾ। ਦੇਖੋ, ਕਿਸੇ ਵੀ ਕਮਿਊਨਿਟੀ ਦਾ ਮੁੱਢ ਹੁੰਦਾ ਉਹਦਾ ਬਿਜ਼ਨਸ ਤੇ ਉਹਦਾ ਬਿਜ਼ਨਸਮੈਨ। ਤੇ ਦੋਸਤੋ, ਜਦੋਂ ਕੋਈ ਬਿਜ਼ਨਸਮੈਨ ਨਾ ਕੋਈ ਕੰਮ ਕਰਦਾ, ਉਹ ਤੋਂ ਕੋਈ ਗਲਤੀ ਹੋ ਗਈ, ਚਾਹੇ ਉਹ ਰੈਸਟੋਰੈਂਟ ਹੈ ਚਾਹੇ ਕੋਈ ਵੀ ਇੰਡਸਟਰੀ ਹੈ, ਉਹ ਤੋਂ ਕੋਈ ਗਲਤੀ ਹੋ ਗਈ ਨਾ, ਤੇ ਪਲੀਜ਼ ਇੱਕ ਸਟਾਰ ਦੇਣ ਤੋਂ ਪਹਿਲਾਂ ਨਾ ਉਹਨੂੰ ਫੀਡਬੈਕ ਦਿਓ ਕਿ ਬਾਈ ਜੀ ਇਹ ਕਮੀ ਸੀ ਤੇਰੇ ਕੰਮਕਾਰ 'ਚ। ਜੇ ਤਾਂ ਓਨਰ ਵਧੀਆ ਤਰੀਕੇ ਨਾਲ ਫੀਡਬੈਕ ਲੈਂਦਾ ਤੁਹਾਡੇ ਤੋਂ ਤੇ ਉਹ ਕਹਿੰਦਾ ਵੀ ਅੱਗੇ ਤੋਂ ਸੁਧਾਰ ਕਰੂੰਗਾ। ਤਾਂ ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਸਟਾਰ ਨਾ ਦਿਆ ਕਰੋ, ਕਿਉਂਕਿ ਲੋਕ ਅੱਜ ਕੱਲ ਗੂਗਲ ਰੇਟਿੰਗ ਦੇਖ ਕੇ ਆਉਂਦੇ ਆ। ਤੇ ਦੋਸਤੋ, ਜੇ ਓਨਰ ਤੁਹਾਡੇ ਨਾਲ ਔਖਾ ਭਾਰਾ ਹੁੰਦਾ, ਫਿਰ ਚਾਹੇ ਇੱਕ ਛੱਡੋ, ਉਹ ਤੋਂ ਥੱਲੇ ਵਾਲਾ ਵੀ ਕੋਈ ਦੇ ਦਿਓ, ਪਰ ਪਹਿਲਾਂ ਫੀਡਬੈਕ ਜ਼ਰੂਰ ਦਿਓ।
ਹਾਂਜੀ, ਬਿਲਕੁਲ, ਇਹ ਇਹ ਜ਼ਰੂਰੀ ਹੈ, ਕਿਉਂਕਿ ਬਿਜ਼ਨਸ ਜਿਹੜਾ ਨਾ, ਬਿਜ਼ਨਸ ਚਲਾਉਣਾ ਅੱਜ ਦੀ ਡੇਟ 'ਚ, ਖਾਸ ਕਰ ਸਾਊਥ ਆਸਟ੍ਰੇਲੀਆ ਐਡੀਲੇਡ ਦੇ ਵਿੱਚ ਚਲਾਉਣਾ ਬਹੁਤ ਔਖਾ ਹੈਗਾ, ਕਿਉਂਕਿ ਕੰਪੀਟੀਸ਼ਨ ਬਹੁਤ ਹੈ, ਤੁਹਾਨੂੰ you know very well, ਠੀਕ ਹੈ।
ਹਾਂ ਹਾਂ। ਹਾਂ
ਤੇ ਤੁਸੀਂ ਕਿਸੇ ਨੂੰ ਇੱਕ ਸਟਾਰ ਦੇ ਰਹੇ ਹੋ ਅਗਰ, ਤੁਸੀਂ ਇਹ ਸੋਚੋ ਉਹਦੇ ਪਿੱਛੇ ਉਹਦਾ ਕਿੰਨਾ ਜ਼ੋਰ ਲੱਗਿਆ ਹੈ, ਕਿੰਨਾ ਸਟਾਫ ਹੈ, ਕਿੰਨਾ ਰੈਂਟ ਹੈ, ਆਊਟਗੋਇੰਗ ਹੈ, ਸਭ ਕੁਝ ਹੈ। ਪਰ ਅਗਰ ਤੁਹਾਨੂੰ ਕੋਈ ਨਾਰਾਜ਼ਗੀ ਹੈ, ਤੁਸੀਂ ਪਲੀਜ਼ ਇੱਕ ਸਟਾਰ ਨਾ ਦਿਓ।
ਹਾਂ, ਹਾਂ, ਸਾਡੇ ਨਾਲ ਡਿਸਕਸ ਕਰੋ।
ਤੁਸੀਂ ਜਿਸ ਫੋਨ ਨੰਬਰ ਤੁਹਾਡੇ ਕੋਲ, ਮੈਂ ਨਹੀਂ ਹੈਗਾ ਉੱਥੇ ਕਾਊਂਟਰ ਤੇ, ਮੇਰਾ ਫੋਨ ਨੰਬਰ ਤੁਹਾਡੇ ਕੋਲ ਹੈਗਾ, ਤੁਸੀਂ ਮੈਨੂੰ ਕਾਲ ਕਰੋ, ਬੈਠ ਕੇ ਡਿਸਕਸ ਕਰਦੀ ਹੈ ਤਾਂ ਕਿ ਅੱਗੋਂ ਅਸੀਂ ਗਲਤੀ ਨਾ ਕਰੀਏ।
ਹਾਂ
ਹਾਂ ਠੀਕ ਹੈ, ਸਟਾਫ ਕੋਲ ਗਲਤੀ ਹੋ ਜਾਂਦੀ ਹੈ। ਹੁਣ ਸਟਾਫ ਸਟਾਫ ਹੈ, ਓਨਰ ਓਨਰ ਹੈ।
ਹਾਂ
ਸਟਾਫ ਨੇ ਆਵਰ ਆਵਰ ਲਗਾ ਕੇ ਜਾਣਾ ਤੇ ਚਲੇ ਜਾਣਾ, ਪਰ ਜਿਹੜਾ ਓਨਰ ਹੈ, ਓਨਰ ਨੇ ਕੰਟੀਨਿਊ ਬਿਜ਼ਨਸ ਰਨ ਕਰਨਾ।
ਹਾਂ, ਇੱਕ ਓਨਰ ਨਾ ਭਾਜੀ ਆਪਣਾ ਬਿਜ਼ਨਸ ਨਾ ਬੱਚਿਆਂ ਤੋਂ ਵੀ ਵੱਧ ਕੇ ਪਾਲਦਾ।
ਹਾਂਜੀ ਬਿਲਕੁਲ,
ਵੱਧ ਕੇ ਮੈਂ ਤਾਂ ਕਹਿ ਰਿਹਾ, ਵੱਧ ਕੇ ਤਾਂ ਕਹਿਣਾ ਕਿਉਂਕਿ ਇੰਨਾ ਟਾਈਮ ਬਿਜ਼ਨਸਮੈਨ ਆਪਣੇ ਬੱਚੇ ਨੂੰ ਨਹੀਂ ਦਿੰਦਾ ਜਿੰਨਾ ਟਾਈਮ ਉਹ ਬਿਜ਼ਨਸ ਨੂੰ ਦਿੰਦਾ।
ਮੈਂ ਕਰ ਨਹੀਂ ਦਿੰਦਾ। ਨਹੀਂ
ਤਾਂ ਕਿਸੇ ਦੇ ਬੱਚੇ ਨੂੰ ਇੱਕ ਸਟਾਰ ਦੇਣਾ ਭਾਈ ਬੰਦ ਕਰੋ, ਹਾਂ ਫੀਡਬੈਕ ਦਿਓ।
ਮਾਨ ਸਾਹਿਬ, ਲਾਸਟ ਨਾਈਨ ਇਅਰਸ ਤੋਂ ਮੈਂ ਇੰਡੀਆ ਨਹੀਂ ਗਿਆ।
ਆਹ ਹੈ।
ਇਹ ਫੀਲਡ ਹੀ ਐਸੀ ਹੈ ਕਿ ਇਹਦੇ ਤੋਂ ਨਿਕਲਣਾ ਬੜਾ ਮੁਸ਼ਕਿਲ ਹੈ, ਕਿਉਂਕਿ ਕੰਮ ਨੂੰ ਸੈੱਟ ਕਰਨਾ ਬੜਾ ਔਖਾ ਹੈ, ਹਿੱਲ- ਹਿੱਲਣ ਤੇ ਮਿੰਟ ਲੱਗਦਾ ਹੈ।
ਹਾਂ ਹਾਂ ਹਾਂ।
ਤੇ ਬਾਕੀ।